ਸੂਬੇ ਸਰਹੰਦ ਦੇ ਉਸ ਠੰਡੇ ਬੁਰਜ ਵਿੱਚ ਕੈਦ ਕੀਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ 3 ਦਿਨ ਦੀ ਸੇਵਾ ਦਾ ਸਭ ਤੋਂ ਮਹਿੰਗਾ ਮੁੱਲ ਜਿਸ ਨੇ ਤਾਰਿਆ ਸੀ, ਉਹ ਸੀ ਬਾਬਾ ਮੋਤੀ ਰਾਮ ਮਹਿਰਾ ਜੀ, ਜਿਸ ਨੇ 3 ਦਿਨ ਮਾਤਾ ਜੀ ਤੇ ਲਾਲਾਂ ਨੂੰ ਦੁੱਧ ਪਿਆਉਣ ਦੀ ਸੇਵਾ ਕਰਨ ਤੇ ਉਸ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਬਾਬਾ ਮੋਤੀ ਰਾਮ ਮਹਿਰਾ ਮੁਗਲਾਂ ਦਾ ਰਸੋਈਆ ਸੀ। ਜਦੋਂ ਇਸ ਨੂੰ ਪਤਾ ਲੱਗਾ ਕਿ ਵਜ਼ੀਰ ਖਾਨ ਨੇ ਮਾਤਾ ਜੀ ਤੇ ਲਾਲਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੈ, ਤਾਂ ਇਸ ਨੇ ਘਰ ਆ ਕੇ ਆਪਣੀ ਮਾਂ ਤੇ ਪਤਨੀ ਨੂੰ ਸਾਰੀ ਗੱਲ ਸੁਣਾਈ ਤੇ ਕਿਹਾ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਭੁੱਖੇ ਹਨ, ਮੈਂ ਉਹਨਾਂ ਲਈ ਭੋਜਨ ਤੇ ਦੁੱਧ ਲੈ ਕੇ ਜਾਵਾਂਗਾ। ਉਸ ਦੀ ਪਤਨੀ ਨੇ ਕਿਹਾ, ਤੁਹਾਨੂੰ ਪਤਾ ਹੈ ਕਿ ਜੇਕਰ ਸੂਬੇ ਨੂੰ ਪਤਾ ਲੱਗ ਗਿਆ ਤਾਂ ਉਸ ਨੇ ਸਾਨੂੰ ਜਿਉਂਦੇ ਜੀ ਨਹੀਂ ਛੱਡਣਾ। ਇਸ ਨੇ ਕਿਹਾ, ਮਰਨਾ ਤਾਂ ਇੱਕ ਦਿਨ ਹੈ, ਪਰ ਜੇ ਅੱਜ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸੇਵਾ ਕਰਕੇ ਮੌਤ ਮਿਲਦੀ ਹੈ ਤਾਂ ਇਸ ਤੋਂ ਵੱਧ ਕੇ ਹੋਰ ਕੀ ਹੈ? ਸਾਡਾ ਤਾਂ ਜਿਉਣਾ ਮਰਨਾ ਸਫਲ ਹੋ ਜਾਏਗਾ। ਫਿਰ ਇਸ ਦਾ ਪਰਿਵਾਰ ਮੰਨ ਗਿਆ। ਜਦੋਂ ਪਹਿਲੇ ਦਿਨ ਭੋਜਨ ਤੇ ਛੋਟੇ ਲਾਲਾਂ ਲਈ ਦੁੱਧ ਲੈ ਕੇ ਜਾਣ ਲੱਗਾ ਤਾਂ ਇਸ ਨੇ ਕੋਲ ਥੋੜ੍ਹੀ ਜਿਹੀ ਮਾਇਆ ਰੱਖ ਲਈ। ਇਸ ਨੇ ਉਹ ਮਾਇਆ ਪਹਿਰੇ ਤੇ ਖੜ੍ਹੇ ਸਿਪਾਹੀਆਂ ਨੂੰ ਦਿੱਤੀ ਤੇ ਅੰਦਰ ਮਾਤਾ ਜੀ ਕੋਲ ਪਹੁੰਚ ਗਿਆ। ਇਸ ਨੇ ਜਾ ਕੇ ਮਾਤਾ ਜੀ ਨੂੰ ਮੱਥਾ ਟੇਕਿਆ ਤੇ ਕਿਹਾ, ਮਾਤਾ ਜੀ, ਮੈਂ ਤੁਹਾਡੇ ਲਈ ਭੋਜਨ ਤੇ ਲਾਲਾਂ ਲਈ ਦੁੱਧ ਲੈ ਕੇ ਆਇਆ ਹਾਂ। ਮਾਤਾ ਜੀ ਨੇ ਕਿਹਾ, ਇਹ ਭੋਜਨ ਮੁਗਲਾਂ ਦਾ ਹੈ, ਅਸੀਂ ਨਹੀਂ ਛਕਣਾ। ਮਾਤਾ ਜੀ, ਇਹ ਮੈਂ ਆਪਣੇ ਘਰੋਂ ਲੈ ਕੇ ਆਇਆ ਹਾਂ। ਪਰ ਮਾਤਾ ਜੀ ਨੇ ਭੋਜਨ ਨਹੀਂ ਛਕਿਆ ਤੇ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਲਾ ਦਿੱਤਾ। ਦੂਸਰੇ ਦਿਨ ਫਿਰ ਮੋਤੀ ਰਾਮ ਮਹਿਰਾ ਨੇ ਇਸੇ ਤਰ੍ਹਾਂ ਦੁੱਧ ਦੀ ਸੇਵਾ ਕੀਤੀ ਤੇ ਇਸ ਦੇ ਬਦਲੇ ਇਸ ਦੀ ਘਰਵਾਲੀ ਨੇ ਆਪਣੇ ਸਾਰੇ ਗਹਿਣੇ ਵੀ ਸਿਪਾਹੀਆਂ ਲਈ ਦੇ ਦਿੱਤੇ। ਤੀਸਰੇ ਦਿਨ ਦੇ ਦੁੱਧ ਲਈ ਇਸ ਨੇ ਆਪਣਾ ਘਰ ਵੀ ਵੇਚ ਦਿੱਤਾ ਤੇ ਜਦੋਂ ਮਾਤਾ ਜੀ ਤੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਉਸ ਵਕਤ ਮੋਤੀ ਰਾਮ ਮਹਿਰਾ ਤੇ ਉਸ ਦੀ ਮਾਤਾ ਤੇ ਪਤਨੀ ਟੋਡਰਮਲ ਦੇ ਪਰਿਵਾਰ ਨਾਲ ਹੋ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਸ ਤੋਂ ਬਾਅਦ ਕਹਿੰਦੇ ਹਨ ਕਿ ਗੰਗੂ ਦੇ ਭਰਾ ਪੰਮੇ ਨੇ ਵਜ਼ੀਰ ਖਾਨ ਕੋਲ ਸ਼ਿਕਾਇਤ ਕੀਤੀ ਕਿ ਇਸ ਮੋਤੀ ਰਾਮ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਮੋਤੀ ਰਾਮ ਨੂੰ ਸੂਬੇ ਨੇ ਕਚਹਿਰੀ ਵਿੱਚ ਬੁਲਾ ਲਿਆ ਤੇ ਪੁੱਛਿਆ ਕਿ ਤੂੰ ਦੁੱਧ ਪਿਆਇਆ ਹੈ? ਇਸ ਨੇ ਹਾਂ ਦਾ ਜਵਾਬ ਦਿੱਤਾ। ਤੈਨੂੰ ਪਤਾ ਹੈ ਕਿ ਇਸ ਦੀ ਕੀ ਸਜ਼ਾ ਹੈ? ਜੀ ਹਜ਼ੂਰ, ਤੁਸੀਂ ਜੋ ਵੀ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੈ। ਸੂਬੇ ਨੇ ਇਸ ਨੂੰ ਪਹਿਲਾਂ ਤਾਂ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਜਦੋਂ ਇਹ ਨਾ ਮੰਨਿਆ ਤਾਂ ਸਭ ਤੋਂ ਪਹਿਲਾਂ ਉਸ ਨੇ ਇਸ ਦੇ 4 ਸਾਲ ਦੇ ਪੁੱਤਰ ਨਰੈਣੇ ਨੂੰ ਕੋਹਲੂ ਵਿੱਚ ਪੀੜਿਆ ਤੇ ਫਿਰ ਇਸ ਦੀ ਬਿਰਧ ਮਾਤਾ। ਹੁਣ ਜਦੋਂ ਮੋਤੀ ਰਾਮ ਮਹਿਰਾ ਫਿਰ ਵੀ ਅਡੋਲ ਰਿਹਾ ਤਾਂ ਵਜ਼ੀਰ ਖਾਨ ਨੇ ਕਿਹਾ, ਹੁਣ ਵੀ ਸੋਚ ਲੈ, ਤੁਹਾਨੂੰ ਛੱਡ ਦਿੱਤਾ ਜਾਵੇਗਾ ਜੇ ਇਸਲਾਮ ਕਬੂਲ ਕਰ ਲਓ। ਇਸ ਨੇ ਜਵਾਬ ਦਿੱਤਾ, ਤੂੰ ਜੋ ਕਰਨਾ ਹੈ ਕਰ ਲੈ, ਤੇਰੇ ਅੱਗੇ ਤਾਂ ਛੋਟੇ ਸਾਹਿਬਜ਼ਾਦੇ ਨਹੀਂ ਝੁਕੇ, ਮੇਰਾ ਕੀ ਹੈ, ਅੱਜ ਨਹੀਂ ਤਾਂ ਕੱਲ੍ਹ ਮਰ ਹੀ ਜਾਣਾ ਹੈ।
ਜੇਕਰ ਤੇਰੇ ਇਸਲਾਮ ਵਿੱਚ ਬਜ਼ੁਰਗ ਤੇ ਛੋਟੇ ਬੱਚਿਆਂ ਦੀ ਸੇਵਾ ਕਰਨਾ ਗੁਨਾਹ ਹੈ, ਤਾਂ ਮੈਂ ਇਹ ਗੁਨਾਹ ਕਬੂਲ ਕਰਦਾ ਹਾਂ। ਫਿਰ ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਇਸ ਨੂੰ ਤੇ ਇਸ ਦੀ ਪਤਨੀ ਨੂੰ ਕੋਹਲੂ ਵਿੱਚ ਪੀੜ ਦਿਓ। ਧੰਨ ਸਨ ਉਹ ਬਾਬਾ ਮੋਤੀ ਰਾਮ ਮਹਿਰਾ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਸਾਹਿਬਜ਼ਾਦਿਆਂ ਦੀ ਸੇਵਾ ਕਰਕੇ ਸ਼ਹੀਦਾਂ ਵਿੱਚ ਆਪਣਾ ਨਾਂ ਦਰਜ ਕਰਵਾ ਲਿਆ। ਧੰਨ ਮੋਤੀ ਮਹਿਰਾ ਜਿਸ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।